ਤੁਸੀਂ ਅੱਜ ਇੱਥੇ ਆਏ ਹੋ?
ਮੈਂ ਦਰਸ਼ਨਾ ਰਾਣੀ।
ਹਾਂਜੀ, ਕੀ ਹੋਇਆ ਤੁਹਾਡੇ ਨਾਲ?
ਇਹ ਘਰ ਗਿਆ ਸੀ ਮੁੰਡਾ ਸੋਫਾ।
ਅੱਛਾ।
ਹਾਂਜੀ, ਕਹਿੰਦਾ ਵਿਆਹ ਕਰਾਇਆ ਸੀ। ਹਾਂਜੀ, ਕਹਿੰਦਾ ਜੇ ਮੈਂ ਲੈ ਕੇ ਗਿਆ, ਮੈਂ ਛੱਡ ਕੇ ਵੀ ਜਾਊਂਗਾ ਘਰ।
ਅੱਛਾ।
ਹਾਂਜੀ, ਮਾਂ ਕਹਿੰਦੀ ਮੇਰੇ ਪਸੰਦ ਨਹੀਂ ਹੈ। ਹਾਂਜੀ, ਬਸ ਮੇਰੇ ਤੇ ਗੱਲ ਨਹੀਂ ਹੁੰਦੀ ਬਾਕੀ।
ਵਿਆਹ ਕਦੋਂ ਹੋਇਆ ਸੀ ਜੀ?
ਮੈਂ ਦੱਸ ਤੁਹਾਨੂੰ,
ਆ ਗਏ।
ਤੁਸੀਂ ਕੌਣ? ਤੁਸੀਂ ਬਹਿਨ ਹੋ ਜੀ?
ਹਾਂਜੀ।
ਇੱਕ ਮਿੰਟ, ਇੱਕ ਮਿੰਟ ਜੀ।
ਮੈਂ ਸਿਸਟਰ ਆ ਉਹਦੀ।
ਆ ਫੜ ਲਓ ਇਹਨਾਂ ਨੂੰ।
ਤੁਸੀਂ ਫਗਵਾੜੇ ਰਹਿੰਦੇ ਤੁਸੀਂ?
ਹਾਂਜੀ, ਮੈਂ ਹਾਂ।
ਤੁਹਾਡੇ ਨਾਲ ਮੇਰੀ ਗੱਲ ਹੋਈ ਸੀ। ਠੀਕ ਹੈ।
7 ਤਰੀਕ ਨੂੰ ਸਰ ਵਿਆਹ ਕਰਵਾਇਆ।
ਆਪਣਾ ਨਾਮ ਕੀ ਹੈ, ਤੁਸੀਂ ਦੱਸੋ ਪਹਿਲਾਂ।
ਮੇਰਾ ਨਾਮ ਕਾਂਤਾ ਦੇਵੀ, ਮੈਂ ਕੁੜੀ ਦੀ ਛੋਟੀ ਭੈਣ ਆ।
ਹਾਂ, ਕੀ ਨਾਮ ਹੈ ਸਿਸਟਰ ਦੇ ਜਿਸਕਾ ਵਿਆਹ?
ਮੇਰੀ ਸਿਸਟਰ ਦਾ ਨਾਮ ਆਸ਼ਾ ਰਾਣੀ ਆ। ਮੁੰਡੇ ਦੀ ਮੰਗਣੀ 6 ਤਰੀਕ ਨੂੰ ਹੋਈ, 6 ਨਵੰਬਰ ਨੂੰ 2024।
ਹੂੰ ਹੂੰ
ਉਸ ਤੋਂ ਬਾਅਦ ਅਗਲੇ ਦਿਨ ਮੁੰਡਾ ਸਾਡੇ ਘਰ ਆਇਆ, ਉਹਨੇ ਮੇਰੀ ਸਿਸਟਰ ਨਾਲ ਕੋਰਟ ਮੈਰਿਜ 7 ਤਰੀਕ ਨੂੰ ਕਰਾ ਲਈ।
ਹੂੰ
ਉਸ ਤੋਂ ਬਾਅਦ ਉਸ 4 ਮਹੀਨੇ ਉਹ ਆਪਣੇ ਆਪਣੇ ਘਰ ਰਹਿਣ ਲੱਗੇ। 4 ਮਹੀਨੇ ਕੋਰਟ ਮੈਰਿਜ ਨੂੰ ਹੋ ਗਏ। ਮੁੰਡੇ ਨੇ ਲਾਰਾ ਲਾਇਆ ਮੇਰੀ ਭੈਣ ਨੂੰ, ਤੂੰ ਸਾਡੇ ਘਰ ਨਾ ਆਈ, ਮੈਂ ਆਪਣੀ ਮੰਮੀ ਨੂੰ ਮਨਾਉਂਗਾ।
ਹੂੰ ਨੀਚੇ ਕਰੋ ਲੋਗੋ।
ਠੀਕ ਆ ਜੀ, 10 ਤਰੀਕ ਨੂੰ ਮੁੰਡਾ ਘਰ ਆਇਆ। 10 ਤਰੀਕ ਤੋਂ ਬਾਅਦ ਮੁੰਡਾ ਇਹਨਾਂ ਨਾਲ ਗੱਲਬਾਤ ਹੋਈ, ਆਹ ਡੈਡੀ ਆ, ਆਹ ਭਾਬੀ ਆ, ਆਹ ਭਾਜੀ ਆ, ਇਹਨਾਂ ਨਾਲ ਗੱਲਬਾਤ ਹੋਈ।
ਹੂੰ ਹੂੰ ਕੀ ਗੱਲਬਾਤ ਹੋਈ ਸੀ?
ਮੁੰਡਾ ਘਰੋਂ ਇਹਨਾਂ ਨੂੰ ਭਰੋਸਾ ਦਵਾ ਕੇ ਲੈ ਕੇ ਗਿਆ, ਫਿਰ ਮੈਂ ਤੁਹਾਡੀ ਕੁੜੀ ਨੂੰ ਜਿੱਦਾਂ ਲੈ ਕੇ ਚੱਲਾ ਉੱਦਾਂ ਛੱਡ ਕੇ ਜਾਊਂਗਾ, ਮੈਂ ਕੁੜੀ ਨੂੰ ਖੁਸ਼ ਰੱਖੂੰਗਾ, ਹਰ ਇੱਕ ਸਹੂਲਤ ਦਊਂਗਾ, ਵੀ ਤੁਸੀਂ ਮੇਰੇ ਨਾਲ ਇਹਨੂੰ ਤੋਰ ਦਿਓ।
ਹੂੰ ਹੂੰ ਕਦੋਂ ਲੈ ਕੇ ਆਇਆ ਸੀ?
ਮੁੰਡਾ ਲੈ ਕੇ ਗਿਆ 10 ਤਰੀਕ ਨੂੰ, 10 ਫਰਵਰੀ, 10 ਫਰਵਰੀ 2025 ਨੂੰ ਲੈ ਕੇ ਗਿਆ
10 ਕਰਾ 10 ਫਰਵਰੀ, ਅੱਛਾ ਜੀ।
ਕਿੱਥੋਂ ਲੈ ਕੇ ਗਿਆ?
ਮੁੰਡਾ। 11:30 ਮੁੰਡਾ ਘਰੋਂ ਚਲੇ ਗਿਆ।
ਨਹੀਂ, ਕਿੱਥੋਂ ਲੈ ਕੇ ਗਿਆ?
ਮੁੰਡਾ ਆਨੰਦਗੜ੍ਹ ਤੋਂ ਲੈ ਕੇ ਗਿਆ ਕੁੜੀ ਦੇ ਘਰੋਂ।
ਅੱਛਾ।
ਪੇਰੈਂਟਸ ਨਾਲ ਗੱਲ ਕਰਕੇ, ਆ ਭਾਬੀ ਆ ਕੁੜੀ ਦੀ, ਭਾਜੀ ਆ, ਆ ਡੈਡੀ ਆ।
ਹੂੰ ਫਿਰ ਕੀ ਹੋਇਆ ਜੀ?
ਫਿਰ ਕੁਛ ਨਹੀਂ, ਉਹ ਲੈ ਕੇ ਚਲੇ ਗਿਆ। ਉਸ ਤੋਂ ਬਾਅਦ ਜੀ ਅਸੀਂ ਕਾਲ ਕੀਤੀ 2 ਵਜੇ ਬਾਅਦ, ਮੇਰੇ ਕੋਲ ਕਾਲ ਡਿਟੇਲ ਵੀ ਹੈਗੀ ਆ। ਕੁੜੀ ਦਾ ਫੋਨ ਬੰਦ ਆਉਣ ਲੱਗ ਗਿਆ। 3:30 4 ਵਜੇ ਮੈਂ ਕੁੜੀ ਨੂੰ ਫੋਨ ਕੀਤਾ, ਕੁੜੀ ਦਾ ਫਿਰ ਨਹੀਂ ਫੋਨ ਲੱਗਾ। ਮੈਂ ਮੁੰਡੇ ਨੂੰ ਕੀਤਾ, ਮੈਂ ਕਿਹਾ ਹਾਂਜੀ ਭਾਜੀ ਕਿੱਥੇ?
ਹੂੰ
ਅਸੀਂ ਜੀ ਮਾਸੀ ਦੇ ਜਾ ਰਹੇ ਹਾਂ ਰਾਹੋਂ ਗੜ੍ਹਸ਼ੰਕਰ, ਮੈਂ ਉੱਥੇ ਜਾ ਕੇ ਗੱਲ ਕਰਾਂਗਾ।
ਹੂੰ
ਫਿਰ ਮੈਂ ਉਹਨੂੰ ਫਿਰ ਕਾਲ ਕੀਤੀ ਅੱਧੇ ਘੰਟੇ ਬਾਅਦ 4:30 ਵਜੇ, ਮੈਂ ਕਿਹਾ ਹਾਂਜੀ ਹੁਣ ਕਿੱਥੇ? ਮੈਂ ਤੁਹਾਡੀ ਗੱਲ ਕਰਾਉਂਦਾ, ਕਹਿੰਦਾ ਵੇਟ ਕਰੋ, ਮੇਰੇ ਨਾਲ ਹੀ ਨੇ।
ਹੂੰ
ਮੈਨੂੰ ਕੋਈ ਵੀ ਮੋਟਰਸਾਈਕਲ ਦੀ ਆਵਾਜ਼ ਨਹੀਂ ਆਈ, ਮੈਨੂੰ ਕੋਈ ਕਿਸੇ ਮਾਸੀ ਦੀ ਨਹੀਂ ਆਵਾਜ਼ ਆਈ, ਬਿਲਕੁਲ ਸੁਨਸਾਨ ਜਗ੍ਹਾ ਸੀ।
ਅੱਛਾ ਜੀ।
ਫਿਰ ਮੈਂ ਉਹਨੂੰ ਕਾਲ ਕੀਤੀ 6-7 ਵਜੇ, ਮੈਂ ਕਿਹਾ ਹਾਂਜੀ ਹੁਣ ਕਿੱਥੇ?
ਹੂੰ
5:30 ਸੌਰੀ। ਉਹ ਕਹਿੰਦਾ ਜੀ ਮੈਂ ਕੁੜੀ ਬੱਸੇ ਬਿਠਾਤੀ ਆ ਤੇ ਕੁੜੀ ਤੁਹਾਡੀ ਗੜ੍ਹਸ਼ੰਕਰ ਤੋਂ ਬਿਠਾਈ ਹੋਈ ਆ ਮੈਂ, ਤੇ ਤੁਸੀਂ ਜਾ ਕੇ ਉਹਨੂੰ ਤਕਰੀਬਨ 6 ਵਜੇ ਕਹਿੰਦਾ ਲੈ ਆਇਓ।
ਹੂੰ ਹੂੰ
ਫਿਰ 6 ਤੱਕ ਭਾਜੀ ਹੁਣਾਂ ਨੂੰ ਮੈਂ ਕਾਲ ਕੀਤੀ, ਮੈਂ ਕਿਹਾ ਭਾਜੀ ਸਿਸਟਰ ਨੂੰ ਲੈ ਆਇਓ, ਮੁੰਡਾ ਕਹਿੰਦਾ ਮੈਂ ਬੱਸੇ ਬਿਠਾਤੀ, ਮੇਰੀ ਗੱਲ ਹੋ ਗਈ ਮਾਸੀ ਨਾਲ, ਤੇ ਅਸੀਂ ਸਵੇਰ ਨੂੰ ਕਹਿੰਦਾ ਅਸੀਂ ਕਹਿੰਦਾ ਆਪਣੀ ਮੰਮੀ ਨਾਲ ਗੱਲ ਕਰਾਂਗੇ, ਮੈਂ ਆਪਣੇ ਘਰ ਨਹੀਂ ਜਾਣਾ, ਕਹਿੰਦਾ ਮੈਂ ਹੋਟਲ 'ਚ ਰਹੂੰਗਾ ਜਾਂ ਮੈਂ ਆਪਣੇ ਦੋਸਤ ਦੇ ਰਹੂੰਗਾ।
ਹੂੰ ਹੂੰ ਹੂੰ
ਉਸ ਤੋਂ ਬਾਅਦ ਮੈਂ ਘਰਦਿਆਂ ਨੂੰ ਫੋਨ ਕੀਤਾ, ਮੈਂ ਕਿਹਾ ਤੁਸੀਂ ਲੈ ਆਇਓ।
ਹੂੰ ਹੂੰ
ਫਿਰ ਮੇਰੇ ਡੈਡੀ ਗਏ, 6:30 ਵਜੇ ਗਏ ਸੀ, 6:30 ਵਜੇ ਗਏ ਤਾਂ 8:30 ਜਾਂ 9 ਵਜੇ ਘਰ ਆਏ। ਬੱਸਾਂ ਸਾਰੀਆਂ ਲੰਘ ਗਈਆਂ, ਕੁੜੀ ਸਾਡੀ ਨਹੀਂ ਉਤਰੀ।
ਹੂੰ
ਮੈਂ ਫੋਨ ਤੇ ਫੋਨ ਲਾਇਆ, ਮੈਂ ਕਿਹਾ ਦੇਖੋ ਬਈ ਮੇਰੇ ਮੰਮੀ ਡੈਡੀ ਗਏ ਆ, ਫਿਰ ਟੈਨਸ਼ਨ ਤਾਂ ਮੈਨੂੰ ਦੱਸੋ ਕੁੜੀ ਕਿੱਥੇ ਆ ਨਾ।
ਹੂੰ
ਉਹ ਕਹਿ ਰਿਹਾ ਸੀ ਜੀ ਕੁੜੀ ਆਪਣੀ ਸਹੇਲੀ ਦੇ ਨਾਲ ਚਲ ਗਈ ਹੋਵੇ, ਕਹਿੰਦਾ ਮੈਨੂੰ ਸਹੇਲੀ ਦੇ ਕਹਿੰਦੀ ਸੀ। ਮੈਂ ਕਿਹਾ ਮੈਂ ਸਹੇਲੀਆਂ, ਮੈਂ ਕਿਹਾ ਜੇ ਸਹੇਲੀ ਦੇ ਗਈ ਹੁੰਦੀ ਮੈਨੂੰ ਕਾਲ ਕਰਨੀ ਸੀ, ਮੇਰੀ ਭੈਣ ਆ ਉਹ, ਕਿਉਂਕਿ ਮੇਰੇ ਨਾਲ ਹਰ ਇੱਕ ਗੱਲ ਸ਼ੇਅਰ ਕਰਦੀ ਆ।
ਹੂੰ
ਕਿਉਂਕਿ ਮੈਨੂੰ ਕੋਈ ਕਾਲ ਨਹੀਂ ਆਈ ਮੇਰੀ ਸਿਸਟਰ ਦੀ।
ਮਾਈਕ ਉੱਤੇ ਠੀਕ ਆ
ਮੈਂ ਕਿਹਾ ਮੇਰਾ ਭਰਾ ਬਣ ਕੇ, ਮੈਂ ਕਿਹਾ ਦੱਸ ਦੇ, ਮੈਨੂੰ ਟੈਨਸ਼ਨ ਹੋ ਰਹੀ ਆ ਭਾਜੀ, ਤੇ ਕਿੱਥੇ ਆ ਉਹ?
ਹੂੰ
ਕਹਿੰਦਾ ਜੀ ਮੇਰੇ ਨਾਲ ਵੀ ਆ, ਮੇਰੇ ਨਾਲ ਨਹੀਂ ਵੀ ਆ, ਸੇਫ ਆ ਕੁੜੀ। ਮੈਂ ਕਿਹਾ ਜੇ ਸੇਫ ਆ ਮੈਨੂੰ ਦੱਸ ਕਿੱਥੇ ਆ ਨਾ, ਫਿਰ ਤੇਰੇ ਨਾਲ ਹੀ ਆ ਜਾਂ ਕਿਤੇ ਹੋਰ ਆ?
ਹੂੰ
ਕਹਿੰਦਾ ਨਹੀਂ, ਆਪਣੀ ਸਹੇਲੀ ਤੇ ਹੋ ਸਕਦੀ ਆ, ਫਿਰ ਮੇਰੇ ਨਾਲ ਆ, ਸੇਫ ਵੀ ਆ ਨਹੀਂ ਵੀ ਆ। ਮੈਂ ਕਿਹਾ ਕਹਿਣ ਦਾ ਮਤਲਬ ਕੀ ਆ? ਕਹਿੰਦਾ ਮੇਰੇ ਸੱਟ ਲੱਗ ਗਈ ਪੈਰ ਤੇ, ਮੈਂ ਡਾਕਟਰ ਕੋਲ ਆ, ਹਨੇਰੇ ਵਿੱਚ ਆ, ਮੈਂ ਤੇਰੀ ਜਾ ਕੇ ਗੱਲ ਕਰਾਉਣਾ ਆ। ਮੈਨੂੰ 9 ਵੱਜ ਗਏ ਸਰ ਉਹਨੂੰ ਫੋਨ ਕਰਦੀ ਨੂੰ, ਮੁੰਡੇ ਨੇ ਮੈਨੂੰ ਕੋਈ ਅਤਾ ਪਤਾ ਨਹੀਂ, ਮੇਰੀ ਸਿਸਟਰ ਨਾਲ ਗੱਲ ਨਹੀਂ ਕਰਵਾਈ।
ਹੂੰ
ਉਸ ਤੋਂ ਬਾਅਦ ਮੈਂ ਉਹਨੂੰ 6 ਵਜੇ ਸਵੇਰ ਦੇ ਮੈਂ ਡੈਡੀ ਹੁਣਾਂ ਨੂੰ ਘਰ ਕਹਿ ਤਾ, ਮੈਂ ਕਿਹਾ ਤੁਸੀਂ ਜਾਓ ਫਿਰ ਕੋਈ ਗੱਲ ਨਹੀਂ, ਠੀਕ ਆ। ਮੈਂ ਕਿਹਾ ਟੈਨਸ਼ਨ 'ਚ ਹੋਣਗੇ ਹਨਾ, ਤੇ ਮੈਂ ਕਿਹਾ ਟੈਨਸ਼ਨ 'ਚ ਹੋਣਗੇ ਵੀ ਤੁਸੀਂ ਜਾਓ ਘਰੇ।
ਉੱਪਰ ਕਰੋ। ਹੂੰ
ਮੈਂ ਕਿਹਾ ਕੁੜੀ ਆਪਣੀ ਸਹੇਲੀ ਦੇ ਚਲ ਗਈ ਆ। ਮੈਂ ਇਹਨਾਂ ਨੂੰ ਝੂਠ ਕਿਹਾ।
ਹੂੰ
ਉਸ ਮੁੰਡੇ ਨੇ ਮੈਨੂੰ ਸਵੇਰੇ ਵੀ ਇੱਦਾਂ ਹੀ ਕਿਹਾ, ਕਹਿੰਦਾ ਜੀ ਆਪਣੀ ਸਹੇਲੀ ਦੇ ਨਾਲ ਗਈ ਹੋਵੇ। ਫਿਰ ਮੈਂ ਕਹਿੰਦਾ ਕੋਈ ਨਹੀਂ, ਮੈਂ ਦੇਖ ਕੇ ਆਉਣਾ।
ਮੈਂ ਜਦੋਂ ਕੁੜੀ ਕੇ ਫਿਰ ਤੁਹਾਡੇ ਗੱਲਬਾਤ ਨਹੀਂ ਹੋਈ ਕਿਸੇ ਨਾਲ?
ਕੁੜੀ ਨਾਲ ਮੇਰੀ 2 ਵਜੇ ਤੋਂ ਬਾਅਦ ਕੋਈ ਗੱਲਬਾਤ ਨਹੀਂ ਹੋਈ।
ਹੁਣ ਤੁਹਾਨੂੰ ਪਤਾ ਕਿਵੇਂ ਲੱਗਿਆ ਤੁਹਾਡੀ ਕੁੜੀ ਦੇ ਨਾਲ ਇਸ ਤਰ੍ਹਾਂ ਘਟਨਾ ਹੋਈ? ਤੁਹਾਨੂੰ ਪਤਾ ਕਿਵੇਂ ਲੱਗਿਆ?
ਸਰ ਮੈਂ ਪ੍ਰੈਸ ਰਿਪੋਰਟਰ ਨੂੰ ਫੋਨ ਕੀਤਾ ਸੀਗਾ, ਤੁਹਾਨੂੰ ਕੀਤਾ ਸੀ ਕੱਲ੍ਹ। ਉਸ ਤੋਂ ਬਾਅਦ ਮੈਨੂੰ ਫੋਨ ਆਇਆ ਮੀਡੀਆ ਵਾਲੇ ਦਾ, ਕਹਿੰਦਾ ਕਿਸੇ ਦੀ ਫਾਟਕਾ ਤੇ ਲਾਸ਼ ਮਿਲੀ ਆ।
ਹੂੰ
ਫਿਰ ਨਹੀਂ, ਮੈਨੂੰ ਮੀਡੀਆ ਵਾਲੇ ਦਾ ਫੋਨ ਆਇਆ ਸੀ, ਕਹਿੰਦਾ ਫਾਟਕਾ ਬੋਡੀ ਮਿਲੀ ਆ ਕਿਸੇ ਦੀ।
ਹੂੰ ਹੂੰ
ਫਿਰ ਮੈਂ ਭਾਜੀ ਹੁਣਾਂ ਨੂੰ ਫੋਨ ਕੀਤਾ, ਕਹਿੰਦੇ ਹਾਂ ਦੇਖਣ ਗਏ ਹੋਏ ਆ ਫਾਟਕਾ ਤੇ, ਕਹਿੰਦੇ ਦੇਖੋ ਕੌਣ ਆ ਪਤਾ ਨਹੀਂ ਹਨਾ।
ਹੂੰ
ਫਿਰ ਇਹਨਾਂ ਨਾਲ ਹਾਂ ਕਿ ਫਿਰ ਸਰ ਇੱਥੇ ਆ ਕੇ ਸਾਨੂੰ ਪਤਾ ਲੱਗਿਆ।
ਇਹ ਵੀ ਲਾਸ਼ ਜਮ੍ਹਾਂ ਕਰਾਈ ਵੀ ਇੱਥੇ।
ਤੁਹਾਨੂੰ ਕੀ ਲੱਗਦਾ ਕਿ ਮਾਰਿਆ ਕਿਉਂ, ਕੀ ਕਾਰਨ ਸੀ ਮਾਰਨ ਦਾ?
ਸਰ ਮੁੰਡੇ ਨੂੰ ਕੁੜੀ ਪਸੰਦ ਸੀ, ਉਹਦੀ ਮਾਂ ਨੂੰ ਪਸੰਦ ਨਹੀਂ ਸੀ। ਇਸ ਕਰਕੇ ਇਹਨਾਂ ਸਾਰਿਆਂ ਦੀ ਮਾਮਿਆਂ ਦੀ ਸਾਜ਼ਿਸ਼ ਆ। ਇਹਦੇ ਮਾਮਿਆਂ ਨੂੰ ਮੈਂ ਫੋਨ ਕੀਤਾ ਲਗਾਤਾਰ ਸਰ, 10 ਤਰੀਕ ਤੋਂ ਮੈਂ ਕਾਲ ਕਰ ਰਹੀ ਹਾਂ, 11 ਤਰੀਕ ਦੀ ਜਦੋਂ ਸਾਡੇ ਘਰ ਕੁੜੀ ਨਹੀਂ ਆਈ।
ਦੋ ਦੋ ਹੱਥ ਲੱਗੇ ਹੋਏ।
ਮੈਂ ਇਹਨਾਂ ਦੇ ਮਾਂ ਮੇਰੇ ਇਹ ਮੁੰਡਾ ਫਰਾਰ ਹੋ ਗਿਆ, 11 ਤਰੀਕ ਨੂੰ ਆਪਣੇ ਘਰ ਨਹੀਂ ਵੜਿਆ, ਆਪਣੇ ਨਾਨਕਿਆਂ ਦੇ ਸੀ। ਉਹਦੀ ਮਾਂ ਵੀ ਉਸ ਦਿਨ ਹੀ ਫਰਾਰ ਹੋ ਗਈ।
ਮੁੰਡਾ ਕਿਹੜੇ ਪਿੰਡ ਦਾ ਆ?
ਮੁੰਡਾ ਸਰ ਭੰਗਲ ਕਲਾਂ ਦਾ ਆ,
ਭੰਗਲ ਕਲਾਂ ਕੇ
ਬੜੀਆਂ ਭੰਗਲਾ।
ਨਾਮ ਕੀ?
ਨਾਮ?
ਨਾਮ ਸੁਖਵੀਰਪਾਲ, ਸੁਖਵੀਰ ਵੀਰਪਾਲ, ਸੁਖਵੀਰਪਾਲ।
ਸੁਖਦੀਪਾਲ, ਸੁਖਵੀਰ ਵੀਰਪਾਲ। ਤੇ ਤੁਸੀਂ ਹੁਣ ਕੀ ਮਤਲਬ?
ਸਰ ਮੈਂ ਮੰਗ ਚਾਹੁੰਦੀ ਆ, ਦੇਖੋ ਜੇ ਜਿਸ ਤਰ੍ਹਾਂ ਮੇਰੀ ਸਿਸਟਰ ਨਾਲ ਹੋਇਆ ਕਿਸੇ ਹੋਰ ਕੁੜੀ ਨਾਲ ਧੱਕਾ ਨਾ ਹੋਵੇ, ਠੀਕ ਆ ਜੀ। ਕੁੜੀ ਪਤਾ ਨਹੀਂ ਕਿੰਨਾ ਕੁ ਤੜਫੀ ਹੋਣੀ ਆ, ਕਿੰਨਾ ਕੁ ਰੋਈ ਹੋਣੀ ਆ, ਕਿੰਨਾ ਕੁ ਗਿੜਗੜਾਈ ਹੋਣੀ ਉਹਦੇ ਮੂਹਰੇ। ਮੈਂ ਚਾਹੁੰਦੀ ਆ ਫਿਰ ਸਾਨੂੰ ਜਿਹੜੇ ਮੇਰੀ ਉਹਦੀ ਮਾਂ ਨੂੰ, ਮੁੰਡੇ ਦੀ, ਦੋਨਾਂ ਦੀ ਲਾਸ਼ ਅਸੀਂ ਇਕੱਠਿਆਂ ਦੀ ਲੈਣੀ ਆ। ਅਸੀਂ ਇੱਦਾਂ ਆਪਣੀ ਕੁੜੀ ਨਹੀਂ ਲਿਜਾ ਸਕਦੇ।
ਨਹੀਂ, ਤੁਸੀਂ ਬੋਡੀ ਦੇਖੇ ਲੜਕੀ ਦਾ ਹੁਣ ਕਹੀਂ ਕੁੱਟਮਾਰ ਲੱਗਦਾ ਕਿ ਇੰਜਰਡ?
ਬੋਡੀ ਅਸੀਂ ਦੇਖ ਲਈ ਆ, ਕੁੜੀ ਦੇ ਗਲ ਤੇ ਨਿਸ਼ਾਨ ਆ, ਕੁੜੀ ਦਾ ਗਲਾ ਘੁੱਟਿਆ, ਇੱਕ ਮੁੰਡੇ ਦਾ ਹੱਥ ਨਹੀਂ ਆ, ਇਹ ਤਿੰਨ ਚਾਰ ਜਣੇ ਦਾ ਹੱਥ ਆ ਵਿੱਚ।
ਹੂੰ ਹੂੰ
ਜਿੰਨੇ ਵੀ ਮੁੰਡੇ ਨਾਲ ਆ ਉਹ ਸਾਨੂੰ ਨਾਲ ਚਾਹੀਦੇ ਆ। ਤੇ ਉਹ ਮੁੰਡੇ ਦੀ ਲਾਸ਼, ਅਸੀਂ ਆਪਣੀ ਕੁੜੀ ਦੀ ਲਾਸ਼ ਉਦੋਂ ਤੱਕ ਨਹੀਂ ਲੈ ਜਾਣੀ ਜਦੋਂ ਤੱਕ ਕੁੜੀ ਦਾ ਸਾਡਾ ਇਨਸਾਫ ਨਹੀਂ ਮਿਲਦਾ, ਜਾਂ ਸਾਨੂੰ ਕੁੜੀ ਨਹੀਂ ਮਿਲਦੀ ਸਾਡੀ ਜਿੱਦਾਂ ਦੀ ਗਈ ਸੀ ਘਰੋਂ।
ਕਿਸ ਤੇ ਸ਼ੱਕ ਕਿਸ ਤੇ ਹੈ, ਕਿਸੇ ਸ਼ੱਕ ਜ਼ਾਹਿਰ ਕਰਦੇ ਹੋ ਤੁਸੀਂ?
ਸਰ ਸਾਨੂੰ ਤਾਂ ਇਹੀ ਚਾਹੀਦਾ ਹੈ, ਸਾਨੂੰ ਇਨਸਾਫ ਚਾਹੀਦਾ ਆ।
ਸ਼ੱਕ ਕਿਤੇ?
ਹਾਂਜੀ, ਸ਼ੱਕ ਸਾਨੂੰ ਮਾਂ ਤੇ ਵੀ ਆ, ਮਾਮਿਆਂ ਤੇ ਵੀ ਆ, ਸਾਰਿਆਂ ਤੇ, ਰਿਸ਼ਤੇਦਾਰਾਂ ਤੇ, ਮਾਸੀ ਤੇ ਵੀ, ਭੈਣ ਤੇ ਵੀ ਆ।
ਸ਼ੱਕ ਕਿਹਦੇ ਤੇ ਆ ਤੁਹਾਨੂੰ?
ਹੁਣ ਪੁਲਿਸ ਆਈ ਹੋਗੀ ਇੱਥੇ?
ਪੁਲਿਸ ਆਊਗੀ, ਦੇਖੋ ਕੀ ਕਾਰਵਾਈ ਕਰਦੀ ਅੱਗੇ ਤੁਹਾਡੇ ਨਾਲ ਹੀ।
ਕੰਪਲੇਨ ਕਰਤੇ ਹੈ ਪੁਲਿਸ ਨੂੰ?
ਕੰਪਲੇਨ ਸਰ ਅਸੀਂ SHO ਨੇ ਵੀ ਕੀਤੀ, ਸਾਡੀ ਕਾਰਵਾਈ ਨਹੀਂ ਕੀਤੀ। ਅਸੀਂ SSP ਦੇ ਗਏ।
ਹਲੇ ਜਿਹੜਾ ਹੈਗਾ ਸ਼ਮਸ਼ਾਨ ਘਾਟ, ਉੱਥੇ ਬੋਡੀ ਰੱਖਣ ਦਾ ਪ੍ਰਬੰਧ ਹੈਗਾ। ਸੋ ਅੱਜ ਉੱਥੋਂ ਇਤਲਾਹ ਮਿਲੀ ਸੀ ਕਿ ਆਸ਼ਾ ਰਾਣੀ, ਜਿਹਦਾ ਐਡਰੈਸ ਜੋਧੇਵਾਲ ਦਾ ਲਿਖਿਆ ਹੋਇਆ ਹੈ, ਉਹਦੀ ਬੋਡੀ ਪਈ ਆ, 6 ਦਿਨ ਤੋਂ ਕੋਈ ਬੋਡੀ ਲੈਣ ਨਹੀਂ ਆਇਆ। ਸੋ ਉਹਦੇ ਬਾਰੇ ਪਤਾ ਜੋਈ ਕੀਤੀ ਤਾਂ ਪਤਾ ਲੱਗਾ ਕਿ ਇਹ ਲੜਕੀ ਹੁਸ਼ਿਆਰਪੁਰ ਦੀ ਹੈਗੀ ਹੈ ਔਰ ਉੱਥੋਂ ਲਾਪਤਾ ਸੀਗੀ ਔਰ ਇਹਦੀ ਇਹ ਬੋਡੀ ਹੈਗੀ ਹੈ। ਸੋ ਬੋਡੀ ਦਾ ਮੁਆਇਨਾ ਕੀਤਾ, ਬਾਹਰੀ ਤੌਰ ਤੇ ਤਾਂ ਕੋਈ ਉਹਦੇ ਸੱਟ ਵਗੈਰਾ ਨਜ਼ਰ ਨਹੀਂ ਆ ਰਹੀ, ਲੇਕਿਨ ਜਿਸ ਮੁੰਡੇ ਨਾਲ ਇਹਦਾ ਆਉਣ ਬਾਰੇ ਪਤਾ ਲੱਗਿਆ ਸੀ ਕਿ ਇਹ ਮੁੰਡਾ ਲੈ ਕੇ ਆਇਆ ਹੈ, ਉਹਦਾ ਨਾਮ ਸੁਖਵੀਰ ਹੈ, ਭੰਗਲ ਕਲਾਂ ਦਾ ਰਹਿਣ ਵਾਲਾ ਹੈ। ਸੋ ਉਹਦੇ ਬਾਰੇ ਪਤਾ ਲੱਗਿਆ ਵੀ ਉਹਨੇ ਵੀ ਜਿਹੜਾ ਕੋਈ ਪੋਇਜ਼ਨ ਲੈ ਲਈ ਹੈ ਔਰ ਉਹ ਸਿਵਲ ਹਸਪਤਾਲ ਦਾਖਲ ਹੈ। ਬਾਕੀ ਹੁਣ ਇਹਨਾਂ ਦੇ ਵਾਰਸ ਆ ਜਾਂਦੇ ਆ, ਉਹਨਾਂ ਦੇ ਤੋਂ ਸਾਰੀ ਦਰਿਆਫਤ ਕਰਕੇ ਜੋ ਵੀ ਬਣਦੀ ਕਾਰਵਾਈ ਹੈਗੀ ਉਹ ਅਮਲ ਚ ਲਿਆਂਦੀ ਹੈ।
ਸਰ, ਪਤਾ ਲੱਗਿਆ ਕਿ ਦੋਨੋਂ ਪਤੀ ਪਤਨੀ ਸੀਗੇ, ਸ਼ਾਦੀ ਕਰ ਲਿਆ ਸੀ ਦੋਨੋਂ, ਕੋਈ ਇਦਾਂ ਦਾ ਸਾਹਮਣੇ ਮਾਮਲਾ ਹੈ?
ਇਹ ਹੁਣ ਗੱਲ ਸਾਹਮਣੇ ਆਈ ਕਿ ਇਹਨਾਂ ਨੇ ਕੁਝ ਪਿਛਲੇ ਸਮੇਂ ਦੇ ਵਿੱਚ ਮੈਰਿਜ ਕਰ ਲਈ ਸੀ, ਲੇਕਿਨ ਇਹ ਆਪਣੇ ਤੌਰ ਤੇ ਸੀਕ੍ਰੇਟ ਕੀਤੀ ਸੀ ਇਹਨਾਂ ਨੇ, ਉਹਦੇ ਵਿੱਚ ਪਰਿਵਾਰ ਦੇ ਦੋਨਾਂ ਦੇ ਮੈਂਬਰ ਸ਼ਾਮਲ ਨਹੀਂ ਸੀ।
ਇਹ ਵੀ ਲੜਕੀ ਦੇ ਪਰਿਵਾਰ ਦਾ ਕਹਿਣਾ ਹੈ ਕਿ ਜਿਹੜਾ ਮੁੰਡੇ ਦੇ ਮਾਤਾ ਨੇ, ਉਹ ਨਹੀਂ ਚਾਹੁੰਦੇ ਸੀ ਕਿ ਵਿਆਹ ਹੋਵੇ, ਉਹ ਇਹਨੂੰ ਅਪਣਾਉਣ ਨੂੰ ਤਿਆਰ ਨਹੀਂ ਸੀਗੇ, ਤਾਂ ਹੀ ਉਹਨਾਂ ਨੇ ਲਾ ਕੇ ਇਸ ਤਰ੍ਹਾਂ ਮਾਰਿਆ।
ਕਿਉਂਕਿ ਦੱਸਣ ਮੁਤਾਬਕ ਇਹ ਗੱਲ ਸਾਹਮਣੇ ਆਈ ਕਿ ਇੱਕ ਦਿਨ ਪਹਿਲਾਂ ਹੀ ਜਿਹੜਾ ਹੈਗਾ ਲੜਕੇ ਦਾ ਮੰਗਣਾ ਕਿਤੇ ਹੋਰ ਹੋ ਗਿਆ ਸੀਗਾ। ਸੋ ਹੁਣ ਉਸ ਚੀਜ਼ ਦੀ ਦਰਿਆਫਤ ਕਰਾਂਗੇ।
ਹੁਣ ਕਾਰਵਾਈ ਕੀ ਹੋਏਗੀ ਸਰ ਹੁਣ?
ਜੋ ਇਹ ਬਿਆਨ ਦੇਣਗੇ, ਉਹਦੇ ਮੁਤਾਬਕ ਕਾਰਵਾਈ ਕਰਾਂਗੇ।
ਹੁਣ ਲੜਕਾ ਦਾ ਹਾਲਾਤ ਕਿੱਦਾਂ, ਜੇ ਲੜਕਾ ਨੇ ਜ਼ਹਿਰ ਖਾਈ ਹੈ?
ਲੜਕਾ ਹਲੇ ਸਿਵਲ ਹਸਪਤਾਲ 'ਚ ਜੇਰੇ ਇਲਾਜ ਹੈ। ਸੋ ਉਹ ਡਾਕਟਰ ਹੀ ਦੱਸ ਸਕਦੇ ਬੈਟਰ ਵੀ ਕਿਸ ਕੰਡੀਸ਼ਨ 'ਚ ਹੈ।
ਉਹ ਜਿਹੜਾ ਬਿਆਨ ਦੇਣਗੇ, ਤੁਸੀਂ ਉਸ ਤਰ੍ਹਾਂ ਕਾਰਵਾਈ ਕਰੋਗੇ?
ਜੋ ਲੜਕੀ ਵਾਲੇ ਬਿਆਨ ਦੇਣਗੇ, ਹਲੇ ਇਹਨਾਂ ਦੇ ਬਿਆਨ ਲਵਾਂਗੇ, ਫਿਰ ਫਰਦਰ।